ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ, ਬੜੀ ਮਿਹਰਬਾਨੀ। ਅਗਲੇ ਸਾਲ ਜਿੰਦਾਬਾਦ Kabaddi ਕਲੱਬ ਵਿਨੀਪੈਗ ਵੱਲੋਂ ਸੈਮੀਫਾਈਨਲ ਦੇ ਦੋ ਪਲੇਅਰਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ। ਜਿੰਦਾਬਾਦ Kabaddi ਕਲੱਬ ਵਿਨੀਪੈਗ ਦੇ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆ ਕਾਲਾ ਹਾਂ ਸੀ ਉਹਨਾਂ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਸ ਵੇਲੇ ਜੱਗੂ ਹੈ, ਇਹਦਾ ਸੈਂਟੋਵਾਲ ਪਿੰਡ ਹੈ। ਇੱਕ ਪਾਸੇ ਹਾਕਮ ਵਾਲੀਆ ਤਿਆਰ ਬਰ ਤਿਆਰ ਹੈ Kabaddi ਦਾ ਰੈਂਬੋ, ਔਰ ਦੂਜੇ ਪਾਸੇ ਫਰਿਆਦ ਮਲੂਕ ਹੋਰੀ ਤਿਆਰ ਬਰ ਤਿਆਰ। Shakarpur ਦੇ ਕਹਿੰਦੇ Barsalpur ਦੀ ਟੱਕਰ ਵੱਡੀ ਅੱਜ Ghanga ਦੇ ਵਿੱਚ ਮਿੱਤਰੋ। ਸੱਚੇ ਪਾਤਸ਼ਾਹ ਮਿਹਰ ਕਰੇ, ਗੁਰੂ ਮਹਾਰਾਜ ਮਿਹਰ ਕਰੇ। ਦੇਖੀ ਮੁੰਡੇ ਨੂੰ ਸਾਂਭੀ ਜਰਾ। ਜੱਗੂ ਠੀਕ ਆ, ਜੱਗੂ ਬਿਲਕੁਲ ਠੀਕ ਆ। ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਦੁਆਵਾਂ ਨੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਸਤਿਕਾਰ ਜੱਗੂ, ਠੀਕ ਹੈ, ਕਿਉਂਕਿ ਠੰਡ ਬਹੁਤ ਹੈ, ਠੰਡ ਕਰਮਜੀਤ ਬਹੁਤ ਪੈਂਦੀ ਹੈ। 75 ਕਿਲੋ ਦੀਆਂ ਟੀਮਾਂ, ਗੁਰਵਿੰਦਰ ਕਹਿੰਦਾ 9 ਵਜੇ ਨੂੰ ਆਪਾਂ ਫਾਈਨਲ ਕਰਵਾ ਦੇਣਾ ਹੈ। 9 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਮੈਚ ਜਿਹੜਾ ਹੈ ਅੱਜ ਦੇ ਦਿਨ ਦਾ ਕਰਵਾ ਦੇਣਾ। ਅਮਰੀਕ ਤਾਂ ਫਿਰ ਗੱਲ ਕਰਦੇ ਨੌਜਵਾਨ ਦੀ।
ਆਓ ਸਾਹਮਣੇ ਐਸੇ ਦੀ ਐਸੇ ਦੀ ਐਸੇ ਦੇ ਆਹ ਗੱਲ ਹੋਵੇਗੀ ਜ਼ਰੂਰ। ਲਓ ਸ਼ਾਜੀ ਕਹਿੰਦੇ Kabaddi ਪਾ ਰਿਹਾ ਮੇਰੇ ਮਿੱਤਰੋ। ਉਹ ਕਿੱਥੇ ਬਗਾਨੇ, ਕਿੱਥੇ ਬਗਾਨੇ, ਉਹ ਕਿੱਥੇ ਬਗਾਨੇ, ਉਹ ਜੱਜ ਦਾ ਮਸਲੇ ਨਹੀਂ ਦਿੱਤਾ। ਮੈਨੂੰ ਲੱਗਦਾ ਉਹ ਭੇਲੂ ਨੇ ਅੱਜ
ਅੰਨਦਾਣੇ ਵਾਲੇ ਬੂਟੇ ਨੇ 4000 ਦਾ ਜੱਫਾ ਲਾਇਆ, 4000 ਦਾ ਜੱਫਾ ਦਸ਼ਮੇਸ਼ ਸਪੋਰਟਸ ਕਲੱਬ Ghanga ਵੱਲੋਂ।
ਬੂਟਾ ਬੂਟਾ ਬੂਟਾ
ਉਹ Fazilka ਜਲਾਲਾਬਾਦ ਵਾਲਿਓ ਆਉਂਦਾ ਸਵਾਦ।
ਰਿਪੋਰਟਾਂ ਉੱਤੇ ਰਿਪੋਰਟਾਂ ਉੱਤੇ ਰਿਪੋਰਟਾਂ ਉੱਤੇ ਰਿਪੋਰਟਾਂ ਉੱਤੇ ਹੈ। ਆਓ ਸਾਹਮਣੇ Kabaddi ਪਾ ਰਹੀ ਹੈ। ਮੁੰਡੇ ਕਹਿੰਦੇ ਵੀ ਕੋਈ ਸ਼ਕਤੀ ਵਾਟਰ ਦਾ ਪ੍ਰਯੋਗ ਕਰਕੇ ਗਰਾਊਂਡ ਦੇ ਵਿੱਚ ਨਾ ਆਵੇ। ਇਹਦੇ ਵੱਡੇ ਵੱਡੇ ਸਕੈਮਰ ਆ। ਬਾਈ ਨੇ ਸਿੱਧਾ ਕਹਿੰਦਾ ਸਾਡੇ ਹੱਥ ਕਹਿੰਦਾ ਪੈਰਾਂ ਵਰਗੇ ਆ ਤੇ ਹੜੰਬੇ ਵਾਂਗੂ ਚੱਲ ਰਹੇ ਆ। ਹੱਥ ਬੰਨ ਕੇ ਬੇਨਤੀ ਆ, ਉਹ ਵੱਡੇ ਬਾਈ ਮੇਲਾ ਬਣ ਗਿਆ।
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਪਰ ਨੰਬਰ ਰੇਡਰ ਦਾ ਨੰਬਰ ਇਸ ਵੇਲੇ Amit Dhanauri ਵਾਲਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਲੱਖਾਂ ਦਾ ਨੰਬਰ ਦਾ ਵਾਧਾ ਕਰ ਗਿਆ Amit Dhanauri ਵਾਲਾ। ਲਓ ਹਾਂਜੀ, 75 ਕਿਲੋ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗੁਰਵਿੰਦਰ ਕਹਿੰਦਾ ਵੀ ਗਰਾਊਂਡ ਦੇ ਵਿੱਚ ਆ ਜਾਣ। ਆਹ ਕਰਮਜੀਤ ਸਿੰਘ ਕਾਂਗਰਸ ਹੈ, ਆਹ Buriya Sirsar ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ 72 ਕਿਲੋ Ghanga ਤੇ ਚਿੜਕ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। 72 ਕਿਲੋ Ghanga ਤੇ ਚਿੜਕ ਦੀਆਂ ਟੀਮਾਂ। ਆਹ ਸੈਟੋਲੀਆ ਜੱਗੂ ਇਸ ਵੇਲੇ ਪਾਉਂਦਾ ਹੋਇਆ ਰੇਡ। ਮਲੂਕ ਤਿਆਰ ਹੈ, ਫਰਿਆਦ ਤਿਆਰ ਹੈ। ਜੱਗੂ ਕਹਿੰਦੇ Kabaddi ਦਾ ਰੈਂਬੋ। ਮਾਲੇ ਨੇ ਸਾਡੇ ਭਰਾ ਨੇ ਰਿਸ਼ਪਾਲ ਨੇ ਆਰਮੀ ਵਾਲੇ ਨੇ ਦਿੱਤਾ ਨਾਂ, ਅੱਜ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਹੋ ਗਈ ਹੈ। ਸਰਕਾਰ ਆਓ ਕਿ ਜਿਉਂਦੀ ਰਹਿ ਖੇਡ Kabaddi ਦੀ, ਮੈਂ ਤੇਰਾ ਦਿੱਤਾ ਖਾਵਾਂ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਲੱਗਾ ਜ਼ੋਰ, ਪੁਆਇੰਟ ਜਿਹੜਾ ਰੇਡਰ ਦਾ ਹੈ। ਲੈ ਵੀ ਘਾਂਗੇ ਵਾਲਿਆ, ਮਠੱਡਿਆਂ ਵਾਲੇ ਤੇਰੇ ਲਈ ਮੁਬਾਰਕਬਾਦ ਭੇਜਦੇ ਆ। ਸੱਤਾ ਮਠੱਡਾ, ਭਿੰਦਾ ਮਠੱਡਾ, ਪਾਲਾ ਸੋਤਾ, ਕੁਲਵਿੰਦਰ ਸੋਤਾ, ਔਰ ਕਹਿੰਦੇ ਵੀ ਘਾਂਗੇ ਵਾਲੇ ਤੇ ਸਾਨੂੰ ਮਾਣ ਹੈ, ਸਾਡਾ ਛੋਟਾ ਵੀਰ ਹੈ, ਅੱਜ ਦੇ ਮੇਲੇ ਦੀ ਮੁਬਾਰਕਬਾਦ ਦੇ ਦੀ। ਆਹ ਦਬੁਰਜੀ ਵਾਲਾ 6100 ਦੀ ਪਾ ਕੇ ਆਪਣੀ ਟੀਮ ਲਈ ਵਾਪਸ ਗਿਆ। ਚਲੋ ਨੌਜਵਾਨਾਂ, ਪਾਓ ਗੱਭਰੂਆ Kabaddi.
ਆਓ ਸਾਹਮਣੇ ਕਹਿੰਦੇ ਅਗਲੀ Kabaddi ਪਾਉਣ ਲੱਗੀ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ Amit Dhanauri ਵਾਲਾ ਨੌਜਵਾਨ, ਇਹ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਮਾਲਵਾ ਦੀ ਖੇਡ ਕਲੱਬ ਵੱਲੋਂ ਖੇਡ ਆਇਆ ਅਮਿਤ ਕਹਿੰਦੇ ਧਨੌਰੀ ਪਿੰਡ ਦਾ। ਇਧਰ ਦੂਜੇ ਨੇ ਸੰਦੀਪ ਦਾ ਯਾਰ ਕਹਿੰਦੇ ਦੀਪ ਆਇਆ ਹੋਇਆ। ਆਓ ਦਿਲੋਂ ਧੰਨਵਾਦ ਹੈ। ਆਹ ਦੇਖ ਲੈ ਲੌਟੇ ਵਾਲਿਆ, ਉਹਨਾਂ ਨੇ ਧਨੌਰੀ ਵਾਲਾ ਫੜ ਲਿਆ। ਅੱਜ ਘਾਂਗੇ ਚ ਦੇਖੀ ਚੱਲੇ ਬਣਦਾ ਕੀ ਹੈ, ਕਿ ਘਰੇ ਜਾ ਕੇ ਇਹ ਨਾ ਆਖੂ ਕਿ ਮੈਂ ਸੌਖੀਆਂ ਹੀ ਪਾਤੀਆਂ, ਕਿ ਮੈਂ ਸੌਖੀ ਹੀ ਮੋੜਤੀਆਂ। ਇਹ ਰੁਪਿੰਦਰ ਬਾਈ ਦੂਜਾ ਮੇਲਾ, ਇਹ ਤੀਜੇ ਤੇ ਕੀ ਬਣੂ?
ਕਹਿੰਦੇ ਵੀ ਮੇਰੇ ਵੀਰੋ, ਆਪਾਂ ਸਿਰਾ ਕਰਵਾਉਣ ਵਾਲੀ ਗੱਲ ਕਰਾਂਗੇ, ਗੁਰੂ ਮਹਾਰਾਜ ਮਿਹਰ ਕਰਨ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਭੂਰੀਆ। ਮੈਂ ਵੀ ਗੁਰਵਿੰਦਰ ਅਗਲੇ ਸਾਲ ਨਰੋਲ ਕਰਵਾ ਕੇ ਜਿਹੜੀਆਂ ਬੁੱਕ ਕੀਤਾ ਨਾ ਆਪਾਂ 8 ਟੀਮਾਂ ਦੇ ਲਾਸਟ ਦਿਨ ਉਹਨਾਂ ਦੇ ਮੁਕਾਬਲੇ ਕਰਵਾਵਾਂਗੇ, ਪਰ ਲੇਟ ਬਹੁਤ ਹੋ ਜਾਈਦਾ ਹੈ। ਸੋ ਆਪਾਂ ਇੱਕ ਦਿਨ ਪਹਿਲਾਂ ਨਰੋਲ ਜਿਹੜੇ ਮੈਚ ਕਰਵਾ ਦਾਂਗੇ। ਕਹਿੰਦਾ ਬਾਈ ਪਿਛਲੇ ਸਾਲ ਨਾਲੋਂ 40 ਮਿੰਟ ਦਾ ਫਰਕ ਪਾਤਾ। ਇਹਨਾਂ ਨੂੰ ਭਾ ਦੇ ਟਰੋਲੀ ਵਾਲਿਆ, ਇਹਨਾਂ ਨੂੰ ਭਾ ਦੇ ਕਿ ਪਿੱਛੇ ਲੋਕ ਬਹੁਤ ਵੇਖੀ ਜਾਂਦੇ ਆ, ਇਕੱਲੇ ਤੁਸੀਂ ਨਹੀਂ ਗਰਾਊਂਡ ਦੇ ਵਿੱਚ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੱਗੂ ਦੀ ਰੇਡ, Maluk Ali ਮਲੂਕਾ, Maluk Ali ਕਰਦਾ ਕੋਸ਼ਿਸ਼। ਵੀਰੇ ਇੱਕ ਮੇਰੀ ਬੇਨਤੀ ਹੈ, ਮੇਰਾ ਛੋਟੇ ਵੀਰੋ, ਤੁਸੀਂ ਮੈਥੋਂ ਗੱਲ ਕਹਿ ਹੋ ਜਾਂਦੀ ਹੈ, ਤੁਸੀਂ ਵਿਚਾਲੇ ਕੰਧ ਕੱਢ ਕੇ ਖੜ ਜਾਂਦੇ ਹੋ। ਆਹ ਜਾਲ ਤੇ ਖੜ ਕੇ ਦੇਖਿਆ ਕਰੋ, ਜਦੋਂ ਮਾਰਦਾ ਨਾ ਪਿੱਛੋਂ ਅਗਲਾ ਧੱਕਾ ਤੇ ਸਿੱਧਾ ਨੱਕ ਵੱਜਦਾ ਜਾਲ ਨਾਲ, ਤੇ ਤੂੰ ਸਵੇਰ ਤੋਂ ਆ ਕੇ ਖੜ ਜਾਂਦੇ, ਇਹਨਾਂ ਦਾ ਕਸੂਰ ਕੀ ਹੈ ਯਾਰ, ਦੱਸੋ ਮੈਨੂੰ।
ਉਧਰ ਕਹਿੰਦੇ ਦੀਪ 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 ਦੀਪ, ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਉਹ ਅਨਬਾਣੇ ਵਾਲੇ ਨੇ ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਅੱਗੇ
4000 ਰੁਪਇਆ ਕਲੱਬ ਵੱਲੋਂ, 1100 ਰੁਪਇਆ ਜਸਵਿੰਦਰ ਮੱਗੋ ਜੀ ਵੱਲੋਂ, ਤੇ ਸ਼ੰਕਰ ਜੀ 5000 ਰੁਪਇਆ ਤੁਸੀਂ ਪੈਦਾ ਕਰ ਦਿਓ ਇਧਰਲੇ ਪਾਸਿਓਂ। ਸ਼ੰਕਰ ਬਾਈ ਨੇ 5000 ਲਾਇਆ ਸੀਗਾ, ਆਹ ਲਾ ਲਿਓ ਹਿਸਾਬ ਲਈ ਕਿੰਨੇ ਪੈਸੇ ਹੋ ਗਏ ਆ। ਔਰ ਇਹ ਮਾਂ ਦੇ ਗੱਫੇ ਜਿਹੜੇ ਦਿੱਤੇ ਜਾ ਰਹੇ ਆ। ਲਓ ਸਾਹਮਣੇ ਅਗਲੀ Kabaddi ਧਨੌਰੀ ਵਾਲਾ ਅਮਿਤ ਪਾਉਂਦਾ raid. Second semi final match, 72 kilo ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚਣ। ਹਾਕ ਵਾਲੀਆਂ ਰੈਂਬੋ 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 ਰੈਂਬੋ, ਪਰ ਦੂਜੇ ਪਾਸੇ ਚੜ੍ਹਦੀ ਬਰੇਸ ਮੁੱਛ ਫੁੱਟ ਗੱਭਰੂ।
ਆਓ ਸਾਹਮਣੇ ਗੱਭਰੂ ਗੱਭਰੂ ਗੱਭਰੂ, ਜੇ ਕਿਤੇ ਬਿੱਲਾ ਹੁੰਦਾ ਉਹਨੇ ਕਹਿੰਦਾ ਸੀ ਸਿਰ ਆਓ ਗੱਭਰੂ ਆ। ਚਲੋ ਦਵਾਵਾਂ ਨੇ। ਆਓ ਕਹਿੰਦੇ ਰੇਡ ਪੈਂਦੀ ਆ ਮੇਰੇ ਮਿੱਤਰੋ, ਇਹ ਪੂਰੀਆ ਕਹਿੰਦੇ Kabaddi ਪਾ ਰਿਹਾ, ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਕਿ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ। ਅੱਜ ਕਹਿੰਦੇ Ghanga ਪਿੰਡ ਦੀ ਧਰਤੀ ਹੈ, ਆਓ ਜ਼ਿਲ੍ਹਾ Fazilka ਦੇ ਵਿੱਚ ਆਓ ਚੋਟੀ ਦੇ ਮੁਕਾਬਲੇ ਚੱਲਦੇ ਆ। ਆਹ ਕਹਿੰਦੇ ਅੰਮ੍ਰਿਤ ਖਾਲੀ ਪਿਸਤੌਲ ਨਾਲ ਇਹ ਜੋੜਾ ਨਹੀਂ ਫੜਿਆ ਜਾਣਾ, ਖਾਲੀ ਪਿਸਤੌਲ ਨਾਲ ਇਹ ਜੋੜਾ ਨਹੀਂ ਫੜਿਆ ਜਾਣਾ। ਰੁਪਿੰਦਰਾ ਜੱਗੂ ਓਏ,
ਆ ਜੱਗੂ ਇਸ ਵੇਲੇ ਸੈਦੋ ਵਾਲੀਆ ਕਪੂਰਥਲੀਆ। 1 ਮਾਰਚ ਨੂੰ ਕਪੂਰਥਲੇ ਦੇ ਵਿੱਚ ਵੀ ਵੱਡਾ ਮੇਲਾ ਹੋਣਾ ਹੈ। 11 ਫਰਵਰੀ ਨੂੰ ਬਾਗੜੀਆਂ ਵਾਲਾ ਕਾਲਾ ਸੱਦੇ ਦੇ ਰਿਹਾ। ਆਓ ਸਾਹਮਣੇ ਵੱਡੇ ਖੇਡ ਮੇਲੇ, ਵੱਡੀਆਂ ਚੈਂਪੀਅਨਸ਼ਿਪਾਂ 14 ਤੇ 15 ਮਾਰਚ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੀ ਹੋਵੇਗੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਅਗਲੀ Kabaddi ਪਾਉਣ ਦੇ ਲਈ 8 ਮਾਰਚ ਨੂੰ ਜਮਰੇੜੀ ਦੀ ਚੈਂਪੀਅਨਸ਼ਿਪ ਦਾ ਵੀ ਸੱਦਾ ਹੈ। ਔਰ ਬੂਟੇ ਉਮਰੀ ਵਾਲੇ ਦੇ ਲਈ ਵੱਡਾ ਸਰਪ੍ਰਾਈਜ਼ ਕਿੱਥੇ ਹੋਊਗਾ? ਆ ਭੂਤੀ ਵਾਲੇ ਦੇ ਵਿੱਚ ਹੋਣਾ ਮੇਰੇ ਮਿੱਤਰੋ। ਸੱਚੇ ਪਾਤਸ਼ਾਹ ਮਿਹਰ ਕਰੇ। ਹੁਣੇ ਆਇਆ ਲਾਲ ਜੋੜ, ਕਹਿੰਦਾ ਵੀ ਆਪਾਂ ਮਾਨ ਸਨਮਾਨ ਵੱਡਾ ਕਰਾਂਗੇ। ਅੱਛਾ ਸੌਰੀ, ਜੋਗਾ ਸਰਪੰਚ ਭੂਤੀ ਵਾਲੇ ਵੱਲੋਂ ਵੱਡੇ ਮਾਨ ਸਨਮਾਨ ਬੂਟੇ ਉਮਰੀ ਵਾਲੇ ਦੇ ਲਈ ਹੋਣਗੇ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ Amit Dhanauri ਪਾਉਂਦਾ ਰੇਡ। ਫਰਿਆਦ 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 ਤੇ ਅਮਿਤ, ਅਮਿਤ ਤੇ ਫਰਿਆਦ, ਅਮਿਤ ਤੇ ਫਰਿਆਦ, ਲੱਗੂ ਜੱਫਾ ਕਿ ਨਹੀਂ? ਪਰ ਮੁੰਡਾ
ਆਓ ਮੁੰਡਾ ਨਿਕਲ ਗਿਆ, ਹੱਥਾਂ ਚੋਂ ਮੁੰਡਾ ਨਿਕਲ ਗਿਆ। ਗਗਨ ਸੰਧੂ ਤੇ ਜਿਸ ਕਰਨ ਕਹਿੰਦੇ ਵੀ ਛਾਜੀ ਦੀਆਂ ਦੋ ਪੈ ਗਈਆਂ ਤੇ ਦੋ ਤੇ 1000 ਦੇਵਾਂਗੇ। ਉਹ ਜਦੋਂ ਦੋ ਪੈ ਗਈਆਂ ਤੇ ਦੋਵਾਂ ਤੇ 1000। ਉਧਰ ਦਬੁਰਜੀ ਵਾਲਾ ਮੈਨੂੰ ਲੱਗਦਾ, ਉਹ ਦਬੁਰਜੀ ਵਾਲਾ, ਦਬੁਰਜੀ ਵਾਲਾ ਮੈਨੂੰ ਲੱਗਦਾ, ਉਹ ਦਬੁਰਜੀ ਵਾਲਾ, ਉਹ ਦਬੁਰਜੀ ਵਾਲਾ ਬੂਟੇ ਦੇ, ਬੂਟੇ ਦੇ, ਬੂਟੇ ਦੇ, ਬੂਟੇ ਦੇ ਦਬੁਰਜੀ ਵਾਲਾ ਭਜਾਤਾ ਭਜਾਤਾ ਭਜਾਤਾ।
ਆ ਲੈ ਆ ਲੈ,
ਆ ਆ ਆ ਆ ਆ ਆ ਸਵਾਦ ਆ,
ਆਹੀ ਕੁਝ ਚਾਹੁੰਦੇ ਸੀ। ਆ ਦੇਖ ਲੈ ਕਿੱਦਾਂ ਭਾਊ ਰੌਲਾ ਪਾਉਂਦੇ ਜੇ। ਉਹ ਸਵਾਦ ਆ ਗਿਆ ਕਿ ਨਹੀਂ ਫੇਰ?
ਉਹ ਸਵਾਦ ਸਵਾਦ ਆ ਗਿਆ, ਦੁੱਖ ਟੁੱਟ ਗਏ।
5000 ਰੁਪਇਆ ਦਸ਼ਮੇਸ਼ ਸਪੋਰਟਸ ਕਲੱਬ Ghanga ਵੱਲੋਂ ਹੈ। 5000 ਰੁਪਇਆ Deep Daburji ਦੇ ਲਈ ਦਸ਼ਮੇਸ਼ ਸਪੋਰਟਸ ਕਲੱਬ Ghanga ਵੱਲੋਂ। ਆਓ ਜੱਗੂ, ਜੱਗੂ ਤੇ ਜੱਗੂ, ਜੱਗੂ ਤੇ ਜੱਗੂ। ਪਰ ਯਾਰ ਪਲੀਜ਼ ਇੱਕ ਮਿੰਟ, ਮੈਚ ਰੋਕਿਓ, ਮੈਚ ਰੋਕਿਓ ਇੱਕ ਮਿੰਟ, ਇੱਕ ਮਿੰਟ, ਮੈਂ ਨਾਲ ਲਊਂਗਾ ਔਰ ਕੋਈ ਬੇਇੱਜ਼ਤੀ ਨਾ ਫੀਲ ਕਰਿਓ, ਮੇਰੀ ਬੇਨਤੀ ਹੈ ਬਾਈ ਜੀ।
ਇਹਨਾਂ ਨੂੰ ਪੁੱਛੋ ਯਾਰ ਖੜੇ ਕਰਦੇ ਕੀ ਵਿੱਚ।
ਇੱਧਰ ਮੇਰੇ ਹੱਥ ਯਾਰ ਫੋਟੋਆਂ ਬਾਅਦ ਚੋਂ ਕਰਾ ਲਓ, ਮੈਚ ਜਿਹੜਾ ਚੋਟੀ ਦਾ ਚੱਲੀ ਜਾਂਦਾ, ਤੁਸੀਂ ਫੋਟੋਆਂ ਚਲੇ ਬੈਠੇ ਹੋ। ਬਾਈ ਗੁਰਵਿੰਦਰ ਇੱਥੇ ਹੀ ਰਹਿੰਦਾ ਮੇਰਾ ਭਰਾ। ਕੋਈ ਵੀ ਬੰਦਾ ਯਾਰ ਮੇਰਾ ਵੀਰ ਬਣ ਕੇ ਫਿਰ ਨਾ ਆਖਿਓ ਵੀ ਬਾਂਹ ਫੜ ਕੇ ਬਾਹਰ ਕਰਤਾ। ਆਹ ਦੁਨੀਆ ਯਾਰ ਸਵੇਰ ਤੋਂ ਲੈ ਕੇ ਬੈਠੀ ਹੈ, ਠੰਡ ਦਾ ਮੌਸਮ ਹੈ, Kabaddi ਵੇਖਣ ਆਏ, ਇਹਨਾਂ ਨੂੰ Kabaddi ਵੇਖ ਲੈਣ ਦਿਓ ਯਾਰ ਪਲੀਜ਼। ਕਰਾਓ ਜੀ ਮੈਚ ਸ਼ੁਰੂ।
ਲਓ ਸਾਹਮਣੇ ਕਹਿੰਦੇ Kabaddi ਪੈ ਰਹੀ ਹੈ। ਇਧਰ ਫਿਰ ਕਹਿੰਦੇ ਸ਼ਾਜੀ ਹੈ ਗਗਨ ਦੇ ਜਿਸ ਕਾਰਨ ਕਹਿੰਦੇ ਪਹਿਲੀ 1000 ਦੀ। ਚਾਰੇ ਕਹਿੰਦੇ ਤਿਆਰ ਨੇ ਅਮਰਤ ਵਰਗੇ, ਉਹ ਬੂਟੇ ਵਰਗੇ ਵੱਡੇ ਮਾਲੜੇ ਮੇਰੇ ਮਿੱਤਰੋ। ਆਓ ਸਕਰੀਨ ਬੋਰਡ ਤੇ ਧਿਆਨ ਮਾਰੀਏ ਤੇ ਦਿਲ ਧੱਕ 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 ਧੱਕ, ਉਹ ਤੇ ਧੱਕ ਧੱਕ ਕਰਦੇ ਆ। ਏ ਆਓ ਸ਼ਾਜੀ ਭੱਜ ਗਿਆ, ਰੁਪਿੰਦਰ ਬਾਈ ਮੁੰਡਾ ਆ ਗਿਆ।
ਅੱਜ 19 ਤਰੀਕ ਹੈ ਤੇ ਜਿਹੜਾ ਜਾਫੀ ਕਹਿੰਦੇ ਹੁਣ ਜੱਫਾ ਲਾ ਦੂਗਾ, ਜਸਵਿੰਦਰ ਮੱਗੋ ਸਰਪੰਚ ਜਿੱਤ ਕੇ ਲਾ ਕਹਿੰਦਾ 1900 ਦੇਵਾਂਗੇ। 19 ਤਰੀਕ 1900 ਦਾ ਜੱਫਾ ਜਦੋਂ ਹੁਣ ਲੱਗ ਜੂ, ਪਹਿਲਾਂ 1900 ਦੀ ਗੱਲ ਹੋਣੀ ਜਸਵਿੰਦਰ ਮੱਗੋ ਵੱਲੋਂ ਮੇਰੇ ਮਿੱਤਰੋ। ਆਹ ਸਾਹਮਣੇ ਵੇਖਦਾ ਵੀ ਮਲੂਕ ਜਾਂ ਫਿਰ ਫਰਿਆਦ ਹੈ, ਫਰਿਆਦ ਹੈ, ਫਰਿਆਦ ਆ। 1900 ਸਾਹਿਬ ਨੌਜਵਾਨਾਂ ਜਸਵਿੰਦਰ ਮੱਗੋ ਸਰਪੰਚ ਵੱਲੋਂ ਇਹ ਮਾਨ ਸਨਮਾਨ ਆਏ ਹੈ। ਕਰਮਜੀਤ ਸਿੰਘ ਘਰਗਸ Buriya Sirsar ਇੰਗਲੈਂਡ ਦੇ ਖੇਡ ਸੀਜ਼ਨ ਦਾ ਪਹਿਲੇ ਨੰਬਰ ਦਾ ਰੇਡਰ ਅਮਰੀਕ ਸਿਰੇ ਦਾ ਰੇਡਰ ਹੈ, ਪਰ ਸਾਹਮਣੇ ਬਰਸਾਲਪੁਰੀਆਂ ਨੇ ਅੱਜ ਜੱਫਿਆਂ ਦੀ ਕਹਿੰਦੇ ਗੱਲਬਾਤ ਵੱਡੀ ਕਰ ਦਿੱਤੀ ਹੈ, ਗੱਲਬਾਤ ਵੱਡੀ ਕਰ ਦਿੱਤੀ ਹੈ ਗੱਲਬਾਤ। ਕਹਿੰਦਾ ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਉਹ ਹੱਲਾ ਗੋਲਾ ਰੱਖੀ ਨਾ ਕਰਾ ਕੇ ਪਤਲੋ ਤੇ ਕੰਮ ਕਰ ਦੱਸ ਤੇਰਾ ਕੀ ਚੋਬਰਾ। ਹੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ। ਆਓ ਜੱਗੂ ਦੀ ਕਹਿੰਦੇ Kabaddi ਪੈ ਰਹੀ ਹੈ ਅੱਜ। ਕਹਿੰਦੇ ਸਾਡੇ ਆਓ ਸਾਡੇ ਗੁਰਵਿੰਦਰ ਦੇ ਪਿੰਡ ਆਓ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਆਓ ਸਾਰਾ Fazilka, ਜਲਾਲਾਬਾਦ, ਗੁਰੂ ਹਰਸਹਾਏ, ਫਿਰੋਜ਼ਪੁਰ ਇਹ ਪ੍ਰਾਊਡ ਤੇ ਹੋਵੇਗਾ। ਨੰਬਰ ਜੱਗੂ ਦਾ। ਇਹ ਵੱਡੇ ਬਾਈ ਸ਼ਾਜੀ ਤੁਰ ਪਿਆ।
ਸ਼ਾਜੀ ਫੇਰ ਤੁਰ ਪਿਆ, ਸ਼ਾਜੀ ਫੇਰ ਤੁਰ ਪਿਆ ਮੇਰੇ ਵੀਰੋ Kabaddi ਪਾਉਣ ਦੇ ਲਈ। ਸ਼ਾਜੀ ਸ਼ੰਕਰ ਸੰਧੂ ਜੀ ਮੇਰੇ ਨਾਲ ਕੇ ਗਰਾਊਂਡ ਦੇ ਵਿੱਚ ਜ਼ਰੂਰ ਸੰਪਰਕ ਕਰ ਲੈਣ। ਸ਼ੰਕਰ ਸੰਧੂ ਜੀ USA ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਉਧਰ ਕਾਕਾ ਵੀ ਕਹਿੰਦੇ ਯੂਕੇ ਦੇ ਵਿੱਚ ਬੈਠਾ ਆਨੰਦ ਮਾਣਦਾ ਵੀ ਪਿੰਡ ਦਾ ਮੇਲਾ ਵੱਡਾ ਹੋ ਗਿਆ। ਆਓ ਸਾਹਮਣੇ ਸੱਚੇ ਪਾਤਸ਼ਾਹ ਦੀ ਮਿਹਰ ਹੈ। ਸ਼ਾਹ ਜੀ ਨੂੰ ਕਹਿੰਦੇ ਫੋਰਚੂਨਰ ਗੱਡੀ ਦਾ ਮਾਨ ਸਨਮਾਨ ਪਿਛਲੇ ਦਿਨੀ ਬਖਸ਼ਿਆ ਗਿਆ ਪਿੰਡ ਦੇ ਮੇਲੇ ਤੇ। ਕਹਿੰਦਾ ਬਾਈ ਕੋਈ ਸਮਾਂ ਸੀ ਮੱਝਾਂ ਝਾੜਦੇ ਹੁੰਦੇ ਸੀਗੇ ਤੇ ਸੋਚਿਆ ਹੀ ਨਹੀਂ ਸੀਗਾ ਯਾਰ ਵੀ ਸਾਈਕਲ ਵੀ ਲੈ ਲਾਂਗੇ। ਅੱਜ ਫੋਰਚੂਨਰਾਂ, ਅੱਜ ਹਾਰਲੇ, ਅੱਜ ਵੱਡੇ ਵੱਡੇ ਮਾਨ ਸਨਮਾਨ। ਇਹ ਅੱਲਾਹ ਤਾਲਾ ਦੀ ਮਿਹਰ ਹੈ, ਅੱਲਾਹ ਤਾਲਾ ਦੀ ਮਿਹਰ ਹੈ। ਉਹਦੀ ਮਿਹਰ ਦੇ ਨਾਲ ਸਾਰਾ ਕੁਝ ਹੁੰਦਾ ਹੈ, ਉਹਦੀ ਬਖਸ਼ਿਸ਼ ਦੇ ਨਾਲ ਮੇਰੇ ਵੀਰੋ ਸਾਰਾ ਕੁਝ ਹੁੰਦਾ ਹੈ।
ਉਹਦੀ ਕਿਰਪਾ ਦੇ ਨਾਲ ਕਹਿੰਦੇ ਸਾਰਾ ਕੁਝ ਹੁੰਦਾ ਹੈ, ਉਹਦੀ ਮਰਜ਼ੀ ਦੇ ਨਾਲ ਸਾਰਾ ਕੁਝ ਹੁੰਦਾ ਹੈ। ਆਓ ਰੇਡ ਪੈ ਰਹੀ ਹੈ ਉਹਦੇ ਕਹਿੰਦੇ ਗਗਨ ਦੇ ਜਿਸ ਕਰਨ ਨੇ ਸ਼ਾਜੀ ਦਾ 1000 ਪੁੱਜਦਾ ਕਰਤਾ ਰਾਣੇ 1000 ਲੈ ਜੀ ਨੌਜਵਾਨਾ। ਆਓ ਸ਼ਾਜੀ ਦਾ ਗਗਨ ਦੇ ਜਿਸ ਕਰਨ ਨੇ।
ਅਮਰੀਕ ਉਧਰ 50,600 75 ਦਰਸ਼ਕ Kabaddi 365 ਤੇ ਜੁੜੇ ਨੇ ਤੇ ਬਾਕੀਆਂ ਦੇ ਪਤਾ ਨਹੀਂ ਕਿੰਨੇ ਕੁ ਜੁੜੇ ਹੋਣਗੇ।
ਇਹ ਗੱਲ ਕਹਿੰਦੇ ਲੱਖ ਤੋਂ ਉੱਤੇ ਚੱਲ ਗਈ, ਉਹ ਗੱਲ ਲੱਖ ਤੋਂ ਉੱਤੇ ਚੱਲ ਗਈ ਹੈ।
ਤਾੜੀਆਂ।
ਉਹਦੀ ਗੁਰਵਿੰਦਰਾ ਮੁਬਾਰਕਾਂ। ਕਿੰਨਾ ਬਾਈ ਕਹਿੰਦਾ ਨਾ ਲਾਡ ਹੋਣੀ ਬੱਲੀ ਹੋਣੀ ਕਹਿੰਦੇ ਵੀ ਸਾਡੇ ਵਾਲੇ ਨੂੰ ਮੁਬਾਰਕਾਂ ਦੇ ਦਿਓ, ਕਿਉਂਕਿ ਸਾਡੇ ਵਾਲਾ ਸਾਡੇ ਵਾਲਾ ਆਖਿਆ ਕਰੇਗੀ। ਉਹ ਤੇ ਨਾਂ ਲੈਣ ਦੇ, ਉਹ ਤੇ ਆ ਗਏ। ਇੱਧਰ ਕਹਿੰਦੇ Kabaddi ਪੈ ਰਹੀ ਹੈ, ਇੱਧਰ ਕਹਿੰਦੇ ਟੀਮੇ ਵਾਲੀਆਂ ਲਾਉਣੇ ਜ਼ਿੰਦਗੀ ਦਾ ਚੋਟੀ ਦਾ ਮੇਲਾ ਚੱਲਦਾ ਹੈ। ਰਤਿੰਦਰ ਹੁਣ ਪੁੱਛ ਲਿਆ ਆਪਦੀ ਆਵਾਜ਼ ਚ ਆਇਆ ਸਵਾਦ।
13.5 14 ਨੰਬਰ ਨੇ, 13.5 14 ਨੰਬਰ ਨੇ, ਪਲੀਜ਼ ਰਾਣੇ।
ਆ ਮਕੋਇਆ ਕਿਹਨੇ ਸੀ, ਮਾੜਾ ਜਿਹਾ ਵੇਖੋ ਤਾਂ। ਰਾਣੇ ਬਈ ਪੈਸੇ ਲੈ ਕੇ ਜਾਇਓ ਸਾਡੀ ਚ ਰਾਣੇ। ਇਹਨਾਂ ਨੇ ਦੂਜੇ ਪਾਸੇ ਨੂੰ ਜਿੱਧਰ ਤੇਰੀ ਸੱਜੀ ਬਾਂਹ ਆ ਜਾ ਰਾਣਾ ਤੇ ਰਾਣਾ ਹੈ।
ਭਾਫਾਂ ਨਿਕਲਣੀਆਂ ਭਾਫਾਂ ਹੈਂ, ਆਉਂਦਾ ਸਵਾਦ ਫਿਰ Fazilka ਵਾਲਿਓ। ਆਹ Ghanga Ghanga ਹੋਈ ਪਈ ਐ। ਆਹ ਬਾਪੂ ਚੰਨਣ ਸਿੰਘ ਦੇ ਮੇਲੇ ਤੇ ਅੱਜ ਬੱਲੇ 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 ਜੱਗੂ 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 ਸੈਦੋ ਵਾਲੀਆ, ਸੈਦੋ ਵਾਲੀਆ, ਸੈਦੋ ਵਾਲੀਆ ਮਸ਼ਹੂਰ, ਪਰ ਇਹ Kabaddi ਦਾ ਰੈਂਬੋ, ਪਰ Rambo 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 Hakamwal, Hakamwal ਪਿੰਡ। ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ। ਇਹ ਹਾਕਮ ਵਾਲੀਆ ਰੈਂਬੋ ਹੈ। ਗਗਨ, ਗਗਨ ਵੀ ਭੱਜ ਕੇ ਆਇਆ। ਮੈਂ ਸਮਾਪਤ 11.5 Barsalpur ਤੇ 14 Shakarpur. ਓਏ ਬੱਚਾ ਆਪਣਾ ਹੀ ਆ, ਕੋਈ ਗੱਲ ਨਹੀਂ, ਜਦੋਂ ਆਪਣੇ ਮੇਲੇ ਤੇ ਆ, ਕਿਸੇ ਦਾ ਨਹੀਂ, ਆਪਣੇ ਹੀ ਆ ਸਾਰੇ। ਜਦੋਂ ਆਪਣੇ ਮੇਲੇ ਤੇ ਆਏ ਆ ਨਾ, ਕੋਈ ਗੱਲ ਨਹੀਂ ਪੁੱਤਰਾ, ਰੋਣਾ ਨਹੀਂ। ਪਿੰਡ ਕਿਹੜਾ ਤੇਰਾ?